ਜਿਹੜਾ ਪਿਛਲੇ ਦਿਨੀ ਅਕਾਲ ਤਖਤ ਸਾਹਿਬ ਤੇ ਜਿਹੜਾ ਹੋਇਆ, ਕਿਵੇਂ ਦੇਖਦੇ ਹੋ ਤੁਸੀਂ?
ਅਕਾਲ ਤਖਤ ਸਾਹਿਬ ਤੇ ਬਹੁਤ ਵਧੀਆ ਹੋਇਆ ਜੀ। ਅਕਾਲ ਤਖਤ ਸਾਹਿਬ ਸਰਵਉੱਚ ਅਦਾਲਤ ਵੀ ਹੈ ਸਿੱਖਾਂ ਦੀ, ਸਰਵਉੱਚ ਸਥਾਨ ਵੀ ਹੈ ਸਿੱਖਾਂ ਦਾ। ਤੇ ਸਾਰੇ ਗੱਲ ਇਹ ਕਹਿੰਦੇ ਸੀ ਵੀ ਜੋ ਵੀ ਗੱਲ ਆ, ਆਪਦਾ ਵਿਚਾਰ ਅਕਾਲ ਤਖਤ ਸਾਹਿਬ ਤੇ ਪਹੁੰਚਣਾ ਚਾਹੀਦਾ। ਪਹੁੰਚੀ ਗੱਲ, ਜਥੇਦਾਰ ਸਾਹਿਬ ਨੇ ਸੰਮਨ ਕੀਤਾ, ਜਿਨ੍ਹਾਂ ਜਿਨ੍ਹਾਂ ਨੂੰ ਕੀਤਾ ਉਹ ਸਾਰੇ ਪਹੁੰਚੇ। ਉਹਨਾਂ ਨੂੰ ਜਿਵੇਂ ਵੀ ਆ, ਮੈਂ ਸਜ਼ਾ ਨਹੀਂ ਕਹੂੰਗਾ, ਸੇਵਾ ਲਾਈਆਂ ਜੋ ਉਹ ਸੇਵਾਵਾਂ ਨਿਭਾ ਰਹੇ ਆ, ਪਰ ਪੂਰਨ ਤੌਰ ਤੇ ਆਪਦੀਆਂ ਸੇਵਾਵਾਂ ਨਿਭਾ ਕੇ, ਆਪਦੀ ਭੁੱਲ ਬਖਸ਼ਾ ਕੇ ਉੱਥੇ ਗੁਰੂ ਸਾਹਿਬ ਦੇ ਦਰਬਾਰ 'ਚ ਫਿਰ ਹਾਜ਼ਰ ਹੋਣਗੇ ਔਰ ਸਿੰਘ ਸਾਹਿਬਾਨ ਅਗਲਾ ਜਿਹੜਾ ਫੈਸਲਾ ਸੁਣਾਉਣਗੇ। ਇਸ ਕਰਕੇ ਜਦੋਂ ਪੈਂਡਿੰਗ ਹੋਵੇ ਕੇਸ, ਉਹਦੇ ਬਾਰੇ ਕੁਝ ਬੋਲਿਆ ਨਹੀਂ ਜਾ ਸਕਦਾ ਹੁੰਦਾ।
ਵੱਡਾ ਫੈਸਲਾ ਹੋਇਆ ਬਰਾੜ ਸਾਹਿਬ, ਜਿਹੜਾ ਉੱਥੇ ਸਮੁੱਚੀ ਕੈਬਨਿਟ ਨੂੰ ਤਖਤ ਸਾਹਿਬ ਦੇ ਜਥੇਦਾਰਾਂ ਨੇ ਫਸੀਲ ਤੋਂ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਵਾਲ ਪੁੱਛੇ ਗਏ, ਜਿਹਦੇ ਸਵਾਲਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣਾ ਹੈ ਕਿ ਅਕਾਲੀ ਦਲ ਦੀ ਸਰਕਾਰ ਸਮੇਂ ਹੋਏ ਇਸ ਗੁਨਾਹ ਬਾਰੇ ਜਿਹੜਾ ਕਬੂਲਨਾਮਾ ਹੋਇਆ, ਉਹਨੂੰ ਤੁਸੀਂ ਆਪਣੇ ਵਿਚਾਰਾਂ 'ਚ ਕਿਸ ਤਰ੍ਹਾਂ ਦੇਖਦੇ?
ਮੈਂ ਤਾਂ ਕੁਝ ਨਹੀਂ ਉਹਦੇ ਬਾਰੇ ਕਹਿਣਾ ਚਾਹੁੰਦਾ ਜੀ। ਸਾਰਾ ਕੁਝ ਲਾਈਵ ਤੁਸੀਂ ਦੇਖਿਆ ਤੇ ਲਾਈਵ ਦੇਖ ਕੇ ਫਿਰ ਉਹਦੇ ਬਾਅਦ ਜੋ ਜਥੇਦਾਰ ਸਾਹਿਬਾਂ ਨੇ ਸਵਾਲ ਜਵਾਬ ਆ ਤੁਸੀਂ ਸਾਰੇ ਸੁਣੇ ਆ, ਜੋ ਜਵਾਬ ਜਿਨ੍ਹਾਂ ਨੂੰ ਪੁੱਛੇ ਗਏ ਉਹਨਾਂ ਨੇ ਦਿੱਤੇ ਉਹ ਵੀ ਸੁਣੇ ਆ, ਤੇ ਫਿਰ ਉਹਦੇ ਬਾਅਦ ਜੋ ਸਿੰਘ ਸਾਹਿਬਾਨਾਂ ਨੇ ਫਿਰ ਫੈਸਲਾ ਲਿਆ ਉਸ ਚੀਜ਼ ਨੂੰ ਮੱਦੇ ਨਜ਼ਰ ਰੱਖ ਕੇ ਉਹ ਵੀ ਸੁਣਿਆ। ਜਦੋਂ ਆਪਦੀ ਹਾਈ ਅਥਾਰਟੀ ਤੁਸੀਂ ਮੰਨਦੇ ਆ, ਫਿਰ ਉਹ ਤੇ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ।
ਠੀਕ ਹੈ, ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਪਰ ਦੂਸਰੇ ਪਾਸੇ ਜਦੋਂ ਸੇਵਾ ਚੱਲਦੀ ਹੈ, ਸੇਵਾ ਮੰਨੀ ਜਾਂਦੀ ਹੈ ਵੀ ਸੇਵਾ ਲਾਈ ਗਈ, ਤਨਖਾਹ ਲਾਈ ਗਈ, ਉੱਥੇ ਹੀ ਇੱਕ ਹਮਲਾ ਹੁੰਦਾ ਹੈ। ਉਸ ਹਮਲੇ ਨੂੰ ਲੈ ਕੇ ਜਿਹੜੀਆਂ ਕਿਆਸ ਰਾਈਆਂ ਲਾਈਆਂ ਜਾ ਰਹੀਆਂ, ਉਹਨਾਂ ਕਿਆਸ ਰਾਈਆਂ ਦੇ ਵਿੱਚ ਤੁਸੀਂ ਅਕਾਲੀ ਦਲ ਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਗਲਾ ਭਵਿੱਖ ਦਾ ਫੈਸਲਾ ਉਹ ਕੀ ਹੋਊਗਾ?
ਵੇਖੋ ਜੀ, ਇੱਕ ਜੇ ਆਪਾਂ ਅਕਾਲ ਪੁਰਖ ਵਾਹਿਗੁਰੂ ਨੂੰ ਜਦੋਂ ਮੰਨਦੇ ਆ, ਫਿਰ ਇਹ ਵੀ ਤਾਂ ਗੱਲ ਤੁਸੀਂ ਯਾਦ ਰੱਖੋ ਵੀ ਗੁਰੂ ਰਾਮਦਾਸ ਮਹਾਰਾਜ ਦੇ ਦਰ ਘਰ ਤੇ ਸੇਵਾਦਾਰ ਬਣ ਕੇ ਬੈਠੇ ਜਾਂ ਕੋਈ ਵੀ ਅਹੁਦੇ ਤੇ ਹੋਵੇ ਬੰਦਾ, ਕਿਸੇ ਵੀ ਪਰਿਵਾਰ ਦਾ ਹੋਵੇ ਬੱਚਾ, ਜਦੋਂ ਉਹ ਨਿਮਰਤਾ ਦੇ ਨਾਲ ਬੈਠਾ ਸੇਵਾ ਨਿਭਾ ਰਿਹਾ, ਉਹਦੇ ਤੇ ਕੋਈ ਅਟੈਕ ਹੁੰਦਾ ਤੇ ਅਕਾਲ ਪੁਰਖ ਵਾਹਿਗੁਰੂ ਬੜੀ ਸੌਖੀ ਦੀ ਤਰ੍ਹਾਂ ਮਤਲਬ ਬਚਾਉਂਦੇ ਆ, ਇੱਕ ਚੀਚੀ ਤੇ ਸੱਟ ਵੀ ਨਹੀਂ ਲੱਗਣ ਦਿੰਦੇ। ਤੇ ਮੈਂ ਸਮਝਦਾ ਇਸ ਤੋਂ ਹੋਰ ਆਪਾਂ ਨੂੰ ਕੀ ਹੋਰ ਸਿੱਖਣ ਨੂੰ ਜ਼ਰੂਰਤ ਹੈ? ਤਾਂ ਇਹਦਾ ਮਤਲਬ ਆ ਆਉਣ ਵਾਲਾ ਸਮਾਂ ਜਿਹੜਾ ਅਕਾਲੀ ਦਲ ਦਾ ਉਹ ਚੰਗਾ ਹੀ ਹੈ, ਜੋ ਅਕਾਲ ਪੁਰਖ ਵਾਹਿਗੁਰੂ ਦੇ ਵਿਧੀ ਅਨੁਸਾਰ ਮੈਂ ਤਾਂ ਉਹ ਬੇਨਤੀ ਕਰ ਰਿਹਾ।
ਪੰਜ ਤਖਤਾਂ ਦੇ ਸਿੰਘ ਸਾਹਿਬਾਨ ਵੱਲੋਂ, ਪੰਜ ਸਿੰਘ ਸਾਹਿਬਾਨ ਵੱਲੋਂ ਜਿਹੜੀਆਂ ਬੰਦਸ਼ਾਂ ਕੁਛ ਲਾਈਆਂ ਅਕਾਲੀ ਦਲ ਤੇ, ਉਹਨਾਂ ਦੇ ਅਧੀਨ ਜਿਵੇਂ ਕਿਹਾ ਸੀ ਵੀ ਇਹਦਾ ਅਸਤੀਫਾ ਜਿਹੜਾ ਮਨਜ਼ੂਰ ਕੀਤਾ ਜਾਵੇ, ਜਿਹੜਾ ਅਸਤੀਫਾ ਹਾਲੇ ਤੱਕ ਮਨਜ਼ੂਰ ਨਹੀਂ ਕੀਤਾ ਗਿਆ, ਜਾਂ ਉਹਦੇ ਤੇ ਜਿਹੜੀ ਕੱਲ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਕੋਰ ਕਮੇਟੀ ਦੇ ਵਿੱਚ ਕੋਈ ਫੈਸਲਾ ਨਹੀਂ ਲਿਆ ਗਿਆ, ਉਹਦੇ ਵਿੱਚ ਨੇ ਜਿਹੜਾ ਹੈਗਾ ਡਿਲੇ ਕਰਨ ਦਾ, ਦੇਰੀ ਕਰਨ ਦਾ ਕੀ ਤੁਸੀਂ ਸਮਝਦੇ ਹੋ?
ਇਹ ਨਹੀਂ ਪਤਾ ਜੀ, ਇਹ ਹਾਈ ਕਮਾਂਡ ਨੂੰ ਪਤਾ। ਅਸੀਂ ਤਾਂ ਉਹਨਾਂ ਤੋਂ ਬਹੁਤ ਜੂਨੀਅਰ ਹਾਂ ਤੇ ਮੀਟਿੰਗਾਂ ਉਹਨਾਂ ਦੀ ਹੋਈ ਆ ਗੱਲ ਜ਼ਰੂਰ, ਕੋਈ ਅਹਿਮ ਫੈਸਲੇ ਹੁੰਦੇ ਆ, ਜਿਵੇਂ ਵਿੱਚ ਹਮਲੇ ਦੀ ਗੱਲ ਆ ਗਈ ਸੀ, ਉਹਦੀ ਨਿਖੇਧੀ ਕਰਨੀ ਜਾਂ ਹੋਰ, ਆਉਣ ਵਾਲੇ ਦਿਨਾਂ 'ਚ ਫਿਰ ਮੀਟਿੰਗ ਰੱਖਣਗੇ, ਉਹਦੇ ਬਾਅਦ ਫਿਰ ਆਪਾਂ ਇਹ ਸਵਾਲ ਕਰ ਸਕਦੇ ਹਾਂ। ਬਹੁਤ ਧੰਨਵਾਦ।
Thank you sir. ਇੱਕ ਉਹ 84 ਦਾ ਨਿਸ਼ਾਨਾ ਲੱਗਿਆ ਤੇ ਅੱਜ ਵੀ ਉਸੇ ਡਿਉਢੀ ਤੇ ਨਿਸ਼ਾਨਾ ਲੱਗਿਆ।
ਤੇ ਮੀਟਿੰਗਾਂ ਉਹਨਾਂ ਦੀ ਹੋਈ ਆ ਗੱਲ ਜ਼ਰੂਰ, ਕੋਈ ਅਹਿਮ ਫੈਸਲੇ ਹੁੰਦੇ ਆ, ਜਿਵੇਂ ਵਿੱਚ ਹਮਲੇ ਦੀ ਗੱਲ ਆ ਗਈ ਸੀ, ਉਹਦੀ ਨਿਖੇਧੀ ਕਰਨੀ ਜਾਂ ਹੋਰ। ਆਉਣ ਵਾਲੇ ਦਿਨਾਂ 'ਚ ਫਿਰ ਮੀਟਿੰਗ ਰੱਖਣਗੇ, ਉਹਦੇ ਬਾਅਦ ਫਿਰ ਆਪਾਂ ਇਹ ਸਵਾਲ ਕਰ ਸਕਦੇ ਹਾਂ। ਬਹੁਤ ਧੰਨਵਾਦ।
Thank you sir. ਇੱਕ ਉਹ 84 ਦਾ ਨਿਸ਼ਾਨਾ ਲੱਗਿਆ ਤੇ ਅੱਜ ਵੀ ਉਸੇ ਡਿਉਢੀ ਤੇ ਨਿਸ਼ਾਨਾ ਲੱਗਿਆ, ਉਹਦੇ ਬਾਰੇ ਕੀ ਵਿਚਾਰ ਹੈ?
ਨਿਸ਼ਾਨਾ ਤਾਂ ਵੇਖੋ ਜੀ, ਜੇ ਗੁਰਸਿੱਖਾਂ 'ਤੇ ਕੋਈ ਗੋਲੀ ਚਲਾਉਂਦਾ ਕੋਈ, ਇਹ ਕੋਈ ਚੰਗਾ ਤਾਂ ਕਹਿੰਦਾ ਨਹੀਂ ਇਸ ਗੱਲ ਨੂੰ, ਇਹਦਾ ਬਹੁਤ ਨਿੰਦਣਯੋਗ ਗੱਲ ਹੈ। ਜਦੋਂ ਅਕਾਲ ਪੁਰਖ ਵਾਹਿਗੁਰੂ ਅਕਾਲ ਤਖਤ ਸਾਹਿਬ ਦੇ ਮਹਾਰਾਜ ਸਨਮੁਖ ਹੋ ਕੇ ਅਰਦਾਸ ਬੇਨਤੀ ਕੋਈ ਸਿੱਖ ਕਰਦਾ ਹੈ ਤਾਂ ਉਹਨੂੰ ਸਿੰਘ ਸਾਹਿਬਾਨ ਜੋ ਹੁਕਮ ਲਾਉਂਦੇ ਆ, ਉਹ ਬੜੀ ਨਿਮਰਤਾ ਦੇ ਨਾਲ ਸੇਵਾ ਨਿਭਾ ਰਿਹਾ। ਉਸ ਵਿਅਕਤੀ ਨੂੰ ਮੈਂ ਸਮਝਦਾ ਇਹ ਗੱਲ ਮੈਂ ਇੱਕ ਬਹੁਤ ਵੱਡੀ ਗੱਲ ਸਿੱਖਣ ਵਾਲੀ ਹੈ ਵੀ ਜਿਹੜੀ ਸਾਰੀ ਅਕਾਲੀ ਲੀਡਰਸ਼ਿਪ ਉੱਥੇ ਪੇਸ਼ ਹੋਈ, ਜਿਸ ਢੰਗ ਦੇ ਨਾਲ ਜਥੇਦਾਰ ਜੀ ਨੇ ਸੁਣਵਾਈ ਕੀਤੀ ਕੇਸ ਦੀ, ਇਹਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਅੱਜ 20-22 ਸਾਲ ਦੀਆਂ ਹੋਈਆਂ, ਜਿਨ੍ਹਾਂ ਨੇ ਅਜੇ ਪਹਿਲਾਂ ਅਕਾਲ ਤਖਤ ਸਾਹਿਬ ਦੇ ਫੈਸਲੇ ਇਸੇ ਤਰ੍ਹਾਂ ਆਪਦੇ ਕਿਤਾਬਾਂ 'ਚ ਹੀ ਪੜ੍ਹੇ, ਦੇਖੇ ਨਹੀਂ, ਉਹਨਾਂ ਲਈ ਬਹੁਤ ਮਹਾਨਤਾ ਵਾਲਾ ਜਾਂ ਸਮਾਂ ਇਹ, ਕਿਉਂਕਿ ਵੀ ਸਾਡੇ ਸਿੱਖਾਂ 'ਚ ਵੇਖੋ ਕਿੱਡੀ ਸੋਹਣੀ ਪਰੰਪਰਾ ਹੈ ਵੀ ਕੋਈ ਕਿੱਡਾ ਵੀ ਤਗੜਾ ਹੋਵੇ, ਕਿੱਡੀਆਂ ਵੀ ਸਰਕਾਰਾਂ ਹੰਢਾ ਲੇ, ਜਦੋਂ ਅਕਾਲ ਤਖਤ ਸਾਹਿਬ 'ਤੇ ਪੇਸ਼ ਹੁੰਦਾ ਨਿਮਰਤਾ ਦੇ ਨਾਲ, ਤੇ ਸਾਡਾ ਇੱਕ ਤਖਤ ਹੈ, ਕਿਸੇ ਹੋਰ ਧਰਮ ਕੋਲ ਇਹ ਚੀਜ਼ ਨਹੀਂ ਹੈ। ਸਿੱਖਣ ਵਾਲੀ ਗੱਲ ਆ ਸਾਡੇ ਵਾਸਤੇ ਕਿ ਉਹ ਨਿਮਰਤਾ ਦੇ ਨਾਲ ਪੇਸ਼ ਹੁੰਦਾ ਤੇ ਅਸੀਂ ਆਪਦੀ ਜਿਹੜੀ ਗੱਲ ਆ ਆਪਦੇ ਘਰੇ ਬਹਿ ਕੇ ਨਿਬੇੜ ਲੈਂਦੇ ਹਾਂ। ਤਾਂ ਇਹ ਸਾਡੇ ਬਹੁਤ ਵੱਡੀ ਜਿਹੜੀ ਹੈ ਪੰਚਾਇਤੀ ਰੂਪ 'ਚ ਫੈਸਲਾ ਜਿਹੜਾ ਪੰਜ ਸਿੰਘ ਸਿੰਘਬਾਨਾਂ ਦਾ, ਇਹ ਇੱਕ ਬਹੁਤ ਵੱਡੀ ਦੇਣ ਸਾਡੇ ਜਿਹੜੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਿਹੜੇ ਸਿਰਜਣਹਾਰ ਨੇ, ਜਿਹੜੇ ਤਖਤ ਸਾਹਿਬ ਜਿਨ੍ਹਾਂ ਦੇ ਆਪਾਂ ਨਤਮਸਤਕ ਹੁੰਨੇ ਉੱਥੇ ਜਾ ਕੇ, ਇਹ ਉਹਨਾਂ ਦੀ ਬਹੁਤ ਵੱਡੀ ਦੇਣ ਆ ਸਾਡੇ ਸਿੱਖ ਧਰਮ ਵਾਸਤੇ, ਨਵੀਆਂ ਪੀੜ੍ਹੀਆਂ ਦੇ ਸਿੱਖਿਆ ਵਾਸਤੇ। ਇਹ ਨਿਸ਼ਾਨੀਆਂ ਨੇ ਕਾਇਮ ਹੋ ਜਾਂਦੀਆਂ ਹੁੰਦੀਆਂ, ਇਹ ਉਮਰਾਂ ਭਰ ਰਹਿੰਦੀਆਂ ਹੁੰਦੀਆਂ। ਜੇ ਅੱਜ ਕੋਈ ਪੁੱਛੇ ਨਾ ਮਹਾਰਾਜਾ ਰਣਜੀਤ ਸਿੰਘ ਨੂੰ ਕਿਉਂ ਬੰਨ੍ਹਿਆ ਗਿਆ ਸੀ, ਇਹ ਅਕਾਲ ਤਖਤ ਸਾਹਿਬ ਦਾ ਉਦੋਂ ਕਿਹੜਾ ਵੋਟਾਂ ਦਾ ਰਾਜ ਸੀ ਜਾਂ ਵੋਟਾਂ ਪੈਂਦੀਆਂ ਸੀ ਜਾਂ ਵੋਟਾਂ ਲੈਣੀਆਂ ਸੀ, ਉਦੋਂ ਵੀ ਅਕਾਲੀ ਫੂਲਾ ਸਿੰਘ ਜੀ ਨੇ ਕਿਹਾ ਸੀ ਵੀ ਇਹਨਾਂ ਨੂੰ ਬੰਨ੍ਹ ਕੇ ਇਹਨਾਂ ਦੇ ਕੋੜੇ ਮਾਰੋ, ਪਰ ਇਹ ਕਿਹਾ ਸੀ ਵੀ ਜਦੋਂ ਬੰਨ੍ਹ ਲਿਆ ਉਹਨਾਂ ਨੂੰ ਫਿਰ ਕੋੜੇ ਨਹੀਂ ਮਾਰੇ, ਠੀਕ ਹੈ ਨਾ ਜੀ। ਫਿਰ ਇਹ ਕਿਹਾ ਵੀ ਇਹ ਸਾਡੇ ਬਹੁਤ ਵੱਡੇ ਜਿਹੜੇ ਸਾਡੇ ਮਹਾਰਾਜੇ ਨੇ, ਇਹਨਾਂ ਦਾ ਸਤਿਕਾਰ ਕਰਨਾ, ਤਾਂ ਉਹਨਾਂ ਨੂੰ ਜੋ ਸੇਵਾ ਲਾਈਆਂ ਉਹਨਾਂ ਨੇ ਨਿਭਾਈਆਂ, ਔਰ ਉਹਨਾਂ ਦੇ ਘਰੋਂ 1000 ਰੁਪਏ ਦੀ ਡੇਲੀ ਦੇਗ ਜਿਹੜੀ ਆ ਉਦੋਂ ਤੱਕ ਜਾਂਦੀ ਰਹੀ ਜਦੋਂ ਤੱਕ ਖਾਲਸਾ ਰਾਜਾ ਕਾਇਮ ਰਿਹਾ। ਇਸ ਕਰਕੇ ਇਹ ਜਿਹੜੇ ਰਾਜ ਭਾਗ ਹੁੰਦੇ ਆ, ਇਹਨਾਂ ਦੇ ਨਾਲ ਹੀ ਸਾਡੀ ਸਿੱਖ ਪਰੰਪਰਾਵਾਂ ਦੀ ਚੜ੍ਹਦੀ ਕਲਾ ਰਹਿੰਦੀ ਹੈ ਤੇ ਲੋਕਾਂ ਦੇ ਸਿੱਖਣ ਨੂੰ ਇਹ ਇਤਿਹਾਸ ਬਣਦਾ ਰਹਿੰਦਾ।
ਬਰਾੜ ਸਾਹਿਬ, ਜਿਵੇਂ ਦੇਖਦੇ ਆ ਵੀ 2015 ਦੇ ਵਿੱਚ ਸਰਕਾਰ ਦੇ ਸਮੇਂ ਬੇਅਦਬੀ ਹੋਈ ਤੇ ਹੁਣ ਆ ਕੇ ਜਿਹੜਾ ਉਦੋਂ ਜਿਹੜੇ ਇਹਨਾਂ ਦੇ ਫੈਸਲੇ ਨਹੀਂ ਹੋਏ, ਜਿਸ ਤਰ੍ਹਾਂ ਸੌਦਾ ਸਾਧ ਨੂੰ ਮਾਫੀ ਦੀ ਗੱਲ ਵੀ ਉੱਥੇ ਮੰਨੀ ਗਈ ਹੈ, ਹੁਣ ਇੰਨੇ ਸਮੇਂ ਬਾਅਦ ਆ ਕੇ ਜਿਹੜਾ ਮਾਫੀ ਦਾ ਇਹ ਕੀ ਕਾਰਨ ਆ ਵੀ ਉਦੋਂ ਹੀ ਕਿਉਂ ਨਹੀਂ ਪੇਸ਼ ਹੋਇਆ ਗਿਆ?
ਇਹ ਤਾਂ ਹੁਣ ਤਖਤ ਸਾਹਿਬ ਹੀ ਜਵਾਬ ਉੱਥੋਂ ਹੀ ਮਿਲ ਸਕਦਾ ਜੀ। ਆਪਾਂ ਹੁਣ ਕਿਹੜਾ ਆਪਾਂ ਉੱਥੇ ਕੋਈ ਲੰਬਰਦਾਰ ਹੈ, ਠੀਕ ਆ, ਆਪਾਂ ਤਾਂ ਇੱਕ ਨਿਮਾਣੇ ਜਿਹੇ ਸਿੱਖ ਹੈ ਵੀ ਇਹ ਕਿੰਨਾ ਚਿਰ ਲੱਗਿਆ, ਕੀ ਗੱਲ ਹੋਈ, ਕੀ ਬਾਤ ਹੋਈ। ਵੇਖੋ ਇਹ ਨਿਤਾਰੇ ਤਾਂ ਬਾਅਦ 'ਚ ਹੀ ਹੁੰਦੇ ਹੁੰਦੇ ਗੱਲਾਂ ਦੇ, ਸੋ ਹੋ ਗਏ, ਇਹ ਗੱਲ ਨਿਬੜ ਗਈ।
So thank you.